ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਉਹ 10 ਗੱਲਾਂ ਬਾਰੇ ਗੱਲ ਕਰਾਂਗੇ ਜਿਹੜੀਆਂ ਕਦੇ ਵੀ ਕਿਸੇ ਰਿਸ਼ਤੇਦਾਰ ਜਾਂ ਫਿਰ ਆਪਦੇ ਦੋਸਤ ਮਿੱਤਰ ਨੂੰ ਵੀ ਨਹੀਂ ਦੱਸਣੀਆਂ ਚਾਹੀਦੀਆਂ। ਸਭ ਤੋਂ ਪਹਿਲੀ ਗੱਲ ਹੈਗੀ ਆ, ਤੁਹਾਡਾ ਜ਼ਿੰਦਗੀ ਦੇ ਵਿੱਚ ਟੀਚਾ ਕੀ ਆ, ਤੁਹਾਡਾ ਜ਼ਿੰਦਗੀ ਦੇ ਵਿੱਚ ਸੁਪਨਾ ਕੀ ਆ, ਇਹ ਤੁਸੀਂ ਕਿਸੇ ਨੂੰ ਵੀ ਨਾ ਦੱਸੋ, ਕਿਉਂਕਿ ਆਪਾਂ ਸਾਰੇ ਇਨਸਾਨ ਆ ਅਤੇ ਇਨਸਾਨ ਦੇ ਵਿੱਚ ਜਿਹੜਾ ਹਿਊਮਨ ਬਿਹੇਵੀਅਰ ਆ ਉਹ ਕੰਮ ਕਰਦਾ। ਉਹ ਇਹ ਹੁੰਦਾ ਵੀ ਉਹ ਤੁਹਾਡੇ ਤੋਂ ਜੈਲਸੀ ਕਰ ਸਕਦਾ, ਤੁਸੀਂ ਕਾਮਯਾਬ ਨਾ ਹੋ ਜਾਓ, ਇਹਦੇ ਕਰਕੇ ਕੋਈ ਗਲਤ ਐਕਸ਼ਨ ਵੀ ਲੈ ਸਕਦੇ ਨੇ, ਤੁਹਾਡਾ ਬੁਰਾ ਵੀ ਹੋ ਸਕਦਾ। ਇਸ ਕਰਕੇ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸਣੀ ਚਾਹੀਦੀ ਵੀ ਤੁਹਾਡਾ ਜ਼ਿੰਦਗੀ ਦੇ ਵਿੱਚ ਟੀਚਾ ਕੀ ਆ, ਤੁਸੀਂ ਕੀ ਕਰਨਾ ਚਾਹੁੰਦੇ ਹੋ। ਅਤੇ ਦੂਜੇ ਨੰਬਰ ਦੀ ਗੱਲ ਹੈਗੀ ਆ, ਆਪਣੀਆਂ ਪਰੇਸ਼ਾਨੀਆਂ ਬਾਰੇ ਕਿਸੇ ਨੂੰ ਨਾ ਦੱਸੋ। ਤੁਹਾਡਾ ਕੋਈ ਕਿੰਨਾ ਹੀ ਮਿੱਤਰ ਆ, ਤੁਹਾਡਾ ਕੋਈ ਕਿੰਨਾ ਵੀ ਨੇੜੇ ਦਾ ਰਿਸ਼ਤੇਦਾਰ, ਭੈਣ ਭਾਈ ਆ, ਤੁਹਾਡੀਆਂ ਪਰੇਸ਼ਾਨੀਆਂ, ਤੁਹਾਡੀਆਂ ਪਰਿਵਾਰਕ ਜਿਹੜੀਆਂ ਸਮੱਸਿਆਵਾਂ, ਉਹਨਾਂ ਦੇ ਨਾਲ ਕਿਸੇ ਨੂੰ ਕੋਈ ਵੀ ਫਰਕ ਨਹੀਂ ਪੈਂਦਾ। ਜੇਕਰ ਤੁਸੀਂ ਅਜਿਹਾ ਕਰੋਗੇ, ਕਿਸੇ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈਗਾ ਤੁਹਾਡੀਆਂ ਪਰੇਸ਼ਾਨੀਆਂ ਦੇ ਨਾਲ, ਇਹਦੇ ਨਾਲ ਤੁਸੀਂ ਆਪਦਾ ਤਮਾਸ਼ਾ ਬਣਾਓਗੇ। ਤਾਂ ਕਰਕੇ ਆਪਣੀਆਂ ਪਰੇਸ਼ਾਨੀਆਂ ਬਾਰੇ ਕਿਸੇ ਨਾਲ ਵੀ ਕੋਈ ਗੱਲਬਾਤ ਨਾ ਕਰੋ। ਚੁੱਪਚਾਪ ਜੋ ਵੀ ਚੱਲ ਰਿਹਾ ਉਹਨੂੰ ਠੀਕ ਕਰੋ ਅਤੇ ਜ਼ਿੰਦਗੀ ਜਿਉਣਾ ਸਿੱਖੋ। ਤੀਜਾ ਪੁਆਇੰਟ ਹੈ ਜਿਹੜਾ, ਉਹ ਵੀ ਇਹਦੇ ਨਾਲ ਸੰਬੰਧਿਤ ਆ। ਜਿਹੜੀਆਂ ਆਪਦੀਆਂ ਪਰਿਵਾਰਕ ਸਮੱਸਿਆਵਾਂ ਹੁੰਦੀਆਂ, ਆਪਣੇ ਪਰਿਵਾਰ ਦੇ ਵਿੱਚ ਜੇ ਚਾਰ ਭਾਂਡੇ ਕਹਿੰਦੇ ਖੜਕਣਗੇ ਤਾਂ ਜ਼ਰੂਰ। ਕਈ ਵਾਰੀ ਕੋਈ ਵੀ ਸਮੱਸਿਆ ਹੁੰਦੀ ਆ, ਉਹਨੂੰ ਆਪਦੀ ਚਾਰ ਦੀਵਾਰੀ ਦੇ ਅੰਦਰ ਹੀ ਰੱਖੋ। ਕਿਸੇ ਦੇ ਨਾਲ ਵੀ ਜੇ ਤੁਸੀਂ ਉਹਨੂੰ ਸਾਂਝਾ ਕਰੋਗੇ, ਤੁਹਾਨੂੰ ਇਹ ਲੱਗਦਾ ਵੀ ਸ਼ਾਇਦ ਉਹ ਬੰਦਾ ਮੇਰਾ ਹਮਦਰਦ ਆ, ਪਰ ਉਹ ਉਲਟਾ ਹੋ ਸਕਦਾ, ਤੁਹਾਡਾ ਤਮਾਸ਼ਾ ਬਣ ਸਕਦਾ। ਦੁਨੀਆ ਨੂੰ ਤਮਾਸ਼ਾ ਦੇਖਣਾ ਬਹੁਤ ਚੰਗਾ ਲੱਗਦਾ, ਚਾਹੇ ਕੋਈ ਤੁਹਾਡਾ ਕਿੰਨਾ ਵੀ ਨੇੜੇ ਦਾ ਬੰਦਾ। ਹਿਊਮਨ ਬਿਹੇਵੀਅਰ ਜਿਵੇਂ ਕਹਿ ਦਈਏ, ਜਿਹੜਾ ਇਨਸਾਨ ਆ, ਇਹਦੀ ਕੁਦਰਤੀ ਪ੍ਰਵਿਰਤੀ ਆ ਵੀ ਇਹਨੂੰ ਸਵਾਦ ਆਉਂਦਾ ਦੂਜੇ ਦਾ ਤਮਾਸ਼ਾ ਦੇਖਣ ਦੇ ਵਿੱਚ। ਤਾਂ ਇਹ ਚੀਜ਼ ਨੂੰ ਕਿਸੇ ਦੇ ਨਾਲ ਵੀ ਸਾਂਝਾ ਨਹੀਂ ਕਰਨਾ ਚਾਹੀਦਾ। ਅਤੇ ਚੌਥੇ ਨੰਬਰ ਦਾ ਪੁਆਇੰਟ ਹੈਗਾ, ਆਪਣੀ ਜ਼ਮੀਨ, ਆਪਣੇ ਪਲਾਟ, ਆਪਣੀ ਸੰਪਤੀ, ਆਪਣਾ ਪੈਸਾ, ਇਹਨਾਂ ਚੀਜ਼ਾਂ ਬਾਰੇ ਕਦੇ ਵੀ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ। ਤੁਹਾਡੀ ਆਮਦਨ ਕਿੰਨੀ ਆ, ਇਹ ਚੀਜ਼ਾਂ ਬਾਰੇ ਕਦੇ ਵੀ ਕਿਸੇ ਨੂੰ ਨਾ ਦੱਸੋ। ਇਹਦੇ ਨਾਲ ਲੋਕ ਤੁਹਾਡਾ ਇੱਕ ਅੰਦਾਜ਼ਾ ਲਾ ਲੈਂਦੇ ਨੇ ਵੀ ਇਹਦੇ ਕੋਲ ਇੰਨਾ ਕੁਛ ਹੈਗਾ ਅਤੇ ਇਸ ਤਰੀਕੇ ਦੇ ਨਾਲ ਇਹਦੇ ਕੋਲ ਇੰਨਾ ਕੁ ਪੈਸਾ ਹੋਵੇਗਾ। ਕਈ ਵਾਰ ਉਹ ਇਹ ਆਸ ਕਰਦੇ ਨੇ ਵੀ ਤੁਸੀਂ ਉਹਦੀ ਸਹਾਇਤਾ ਕਰੋਗੇ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਤੁਹਾਡੇ ਜਿਹੜੇ ਹਾਲਾਤ ਆ ਉਹ ਕਿਹੋ ਜਿਹੇ ਨੇ। ਜਿਹੜੇ ਬੰਦੇ ਦੀ ਜਿੰਨੀ ਵੱਧ ਆਮਦਨ ਹੁੰਦੀ ਹੈ ਜਾਂ ਜਿੰਨੀ ਵੱਧ ਉਹਦੇ ਕੋਲ ਸੰਪਤੀ ਹੁੰਦੀ ਆ, ਉਸ ਬੰਦੇ ਦੇ ਉਹੋ ਜਿਹੇ ਖਰਚੇ ਵੀ ਵੱਡੇ ਹੁੰਦੇ ਨੇ। ਦੂਜਾ ਬੰਦਾ ਇਹ ਚੀਜ਼ ਦਾ ਅਹਿਸਾਸ ਨਹੀਂ ਕਰਦਾ, ਉਹ ਸਿਰਫ ਆਪਦੀ ਇੱਕ ਜਿਵੇਂ ਕਹੀਏ ਤੱਕ ਲਾ ਕੇ ਬਹਿ ਜਾਂਦਾ ਵੀ ਇੱਥੇ ਇੱਦਾਂ ਹੋਣਾ। ਤਾਂ ਕਰਕੇ ਆਪਣੀ ਜਿਹੜੀ ਨਿੱਜੀ ਚੀਜ਼ ਆ, ਸੰਪਤੀ ਆ, ਉਹਦੇ ਬਾਰੇ, ਆਪਦੀ ਆਮਦਨ ਦੇ ਬਾਰੇ ਕਿਸੇ ਨੂੰ ਵੀ ਨਾ ਦੱਸੋ। ਪੰਜਵੇਂ ਨੰਬਰ ਦਾ ਪੁਆਇੰਟ ਹੈਗਾ, ਜੇਕਰ ਤੁਸੀਂ ਕਿਤੇ ਦਾਨ ਕੀਤਾ ਤਾਂ ਦਾਨ ਕਰਕੇ ਕਿਤੇ ਵੀ ਲਿਖਵਾਓ ਨਾ, ਗੁਪਤ ਦਾਨ ਕਰਨਾ ਚਾਹੀਦਾ। ਜੇਕਰ ਤੁਸੀਂ ਦਾਨ ਕਰਕੇ ਲਿਖਵਾ ਹੀ ਦਿੱਤਾ, ਕਿਸੇ ਨੂੰ ਦੱਸ ਹੀ ਦਿੱਤਾ, ਤਾਂ ਉਹ ਨਿਹਫਲ ਹੋ ਗਿਆ। ਅਤੇ ਛੇਵੇਂ ਨੰਬਰ ਦਾ ਪੁਆਇੰਟ ਹੈਗਾ, ਜਿਹੜੀ ਤੁਹਾਡੀ ਆਪਣੀ ਆਮਦਨ ਆ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਨਾ ਤਾਂ ਉਹ ਕਿਸੇ ਨੂੰ ਦੱਸਣੀ ਆ ਅਤੇ ਇਸ ਦੇ ਨਾਲ ਨਾਲ ਨਾ ਹੀ ਤੁਸੀਂ ਕਿਸੇ ਦੀ ਆਮਦਨ ਆ ਜਿਹੜੀ ਉਹ ਪੁੱਛਣੀ ਆ। ਉਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਆਪਣੀ ਜਿਹੜੀ ਆਮਦਨ ਆ ਕਿਸੇ ਨੂੰ ਦੱਸ ਦਿੰਦੇ ਹਾਂ ਤਾਂ ਬੰਦਾ ਇੱਕ ਆਪਣੀ ਆਪ ਦੇ ਦਿਮਾਗ ਦੇ ਵਿੱਚ ਇਮੇਜ ਬਣਾ ਲੈਂਦਾ। ਮੰਨ ਕੇ ਚੱਲੋ ਚਾਰ ਬੰਦੇ ਕਿਸੇ ਜਗ੍ਹਾ ਦੇ ਉੱਤੇ ਇਕੱਠੇ ਹੋਏ ਆ, ਉੱਥੇ ਗੱਲਾਂ ਚੱਲ ਪਈਆਂ, ਕਿਸੇ ਬੰਦੇ ਦੀ ਆਮਦਨ ਪੁੱਛਿਆ ਤਾਂ ਉਹਨੇ ਕਿਹਾ ਵੀ 6-7 ਹਜ਼ਾਰ ਰੁਪਈਆ ਮੈਂ ਕਮਾਉਣਾ। ਤਾਂ ਤੁਸੀਂ ਆਪ ਹੀ ਸੋਚ ਕੇ ਦੇਖੋ ਵੀ ਜੇ ਕੋਈ ਬੰਦਾ 40-50 ਹਜ਼ਾਰ ਰੁਪਈਆ ਕਮਾ ਰਿਹਾ ਉਹਦੇ ਸਾਹਮਣੇ, ਅਤੇ ਉਹਦੀ ਨਿਗਾਹ ਦੇ ਵਿੱਚ ਦੂਸਰੇ ਬੰਦੇ ਦੀ ਕੀ ਇੱਜ਼ਤ ਰਹਿ ਜਾਊਗੀ। ਤਾਂ ਕਦੇ ਵੀ ਆਪਣੀ ਆਮਦਨ ਨਾ ਕਿਸੇ ਨੂੰ ਦੱਸੋ ਅਤੇ ਨਾ ਹੀ ਕਿਸੇ ਤੋਂ ਕਿਸੇ ਦੀ ਆਮਦਨ ਪੁੱਛਣੀ ਚਾਹੀਦੀ ਆ।
ਸੱਤਵਾਂ ਪੁਆਇੰਟ ਬੜਾ ਜ਼ਰੂਰੀ ਆ, ਇਹ ਹੈਗਾ ਵੀ ਆਪਦੀ ਜਿਹੜੀ ਸਫਲਤਾ ਉਹਦਾ ਰਾਜ ਕਿਸੇ ਨੂੰ ਨਾ ਦੱਸੋ, ਜਾਂ ਫਿਰ ਇਹ ਵੀ ਕਹਿ ਸਕਦੇ ਹਾਂ ਵੀ ਕਿਸੇ ਦੇ ਵਾਸਤੇ ਫੈਸਲਾ ਨਾ ਲਓ। ਕਹਿਣ ਤੋਂ ਭਾਵ ਆਪਾਂ ਕਈ ਵਾਰੀ ਕਿਸੇ ਨੂੰ ਸਲਾਹ ਦੇ ਦਿੰਦੇ ਹਾਂ ਵੀ ਆਹ ਤਰੀਕੇ ਦੇ ਨਾਲ ਭਾਈ ਆਹ ਕੰਮ ਹੋ ਜਾਊਗਾ, ਹੋ ਸਕਦਾ ਉਹ ਬੰਦੇ ਦੇ ਵਿੱਚ ਉਨੀ ਸ਼ਮਤਾ ਨਾ ਹੋਵੇ ਵੀ ਉਹ ਉਸ ਕੰਮ ਨੂੰ ਉਸ ਤਰੀਕੇ ਦੇ ਨਾਲ ਕਰ ਸਕੇ। ਜੇਕਰ ਉਹ ਤੁਹਾਡੇ ਮਗਰ ਲੱਗ ਕੇ ਉਹ ਕੰਮ ਨੂੰ ਕਰਨ ਜਾਵੇਗਾ ਅਤੇ ਉਹ ਫੇਲ ਹੋ ਗਿਆ ਤਾਂ ਉਹ ਤੁਹਾਨੂੰ ਜ਼ਿੰਮੇਵਾਰ ਬਣਾ ਦੇਊਗਾ ਵੀ ਭਾਈ ਮੈਂ ਤੇਰੇ ਕਹਿਣ ਦੇ ਉੱਤੇ ਇਹ ਕੰਮ ਕੀਤਾ ਸੀਗਾ ਅਤੇ ਹੁਣ ਮੈਂ ਫੇਲ ਹੋ ਗਿਆ। ਤਾਂ ਕਿਸੇ ਦੇ ਵਾਸਤੇ ਫੈਸਲਾ ਨਾ ਲਓ, ਜਾਂ ਫਿਰ ਇਹ ਵੀ ਕਹਿ ਸਕਦੇ ਹਾਂ ਵੀ ਆਪਣੀ ਸਫਲਤਾ ਦਾ ਰਾਜ ਕਿਸੇ ਨੂੰ ਨਾ ਦੱਸੋ, ਕਿਉਂਕਿ ਜੇਕਰ ਲੋਕ ਕਾਮਯਾਬ ਹੁੰਦੇ ਆ ਤਾਂ ਉਹ ਤੁਹਾਨੂੰ ਭੁੱਲ ਜਾਂਦੇ ਆ ਅਤੇ ਜੇਕਰ ਲੋਕ ਫੇਲ ਹੁੰਦੇ ਆ ਤਾਂ ਉਹ ਤੁਹਾਨੂੰ ਜ਼ਿੰਮੇਦਾਰ ਬਣਾ ਦੇਣਗੇ। ਅਤੇ ਅੱਠਵੇਂ ਨੰਬਰ ਦਾ ਪੁਆਇੰਟ ਹੈਗਾ, ਕਿਸੇ ਦੇ ਨਾਲ ਵੀ ਚਲਾਕੀਆਂ ਨਾ ਕਰੋ, ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ। ਅਤੇ ਜਿਹੜੇ ਬੰਦੇ ਚਲਾਕ ਹੁੰਦੇ ਆਪਾਂ ਨੂੰ ਪਤਾ ਹੁੰਦਾ ਵੀ ਆਹ ਬੰਦੇ ਜ਼ਿੰਦਗੀ ਦੇ ਵਿੱਚ ਚੁਸਤ ਚਲਾਕੀਆਂ ਕਰਨ ਵਾਲੇ ਆ, ਉਹਨਾਂ ਤੋਂ ਦੂਰ ਰਹੋ। ਕੁਝ ਵੀ ਕਹੇ ਸੁਣੇ ਬਿਨਾਂ ਉਹਨਾਂ ਤੋਂ ਜਿੰਨੀ ਵੀ ਹੋ ਸਕੇ ਦੂਰੀ ਬਣਾ ਕੇ ਰੱਖਣਾ ਚੰਗਾ ਤੁਹਾਡੇ ਵਾਸਤੇ। ਨੌਵੇਂ ਨੰਬਰ ਦਾ ਪੁਆਇੰਟ ਹੈਗਾ, ਜੇਕਰ ਤੁਸੀਂ ਪਾਠ ਕਰਦੇ ਹੋ, ਪਰਮਾਤਮਾ ਦਾ ਨਾਮ ਲੈਂਦੇ ਹੋ, ਤਾਂ ਉਸ ਚੀਜ਼ ਦਾ ਰੌਲਾ ਨਹੀਂ ਪਾਉਣਾ ਚਾਹੀਦਾ, ਉਸ ਚੀਜ਼ ਦਾ ਵਿਖਾਵਾ ਨਹੀਂ ਕਰਨਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਪਾਠ ਕਰਨ ਦਾ ਕੋਈ ਵੀ ਫਾਇਦਾ ਨਹੀਂ ਹੋਵੇਗਾ। ਅਤੇ 10ਵੇਂ ਨੰਬਰ ਦਾ ਪੁਆਇੰਟ ਹੈਗਾ, ਜੇਕਰ ਕੋਈ ਰਿਸ਼ਤੇਦਾਰ, ਕੋਈ ਦੋਸਤ ਮਿੱਤਰ ਤੁਹਾਡੇ ਤੋਂ ਪੈਸਾ ਮੰਗਦਾ ਤਾਂ ਉਹਨੂੰ ਉਨਾ ਹੀ ਪੈਸਾ ਦਿਓ ਜਿੰਨਾ ਪੈਸਾ ਤੁਸੀਂ ਦੇ ਕੇ ਭੁੱਲ ਸਕਦੇ ਹੋ, ਅਤੇ ਉਨਾ ਪੈਸਾ ਦੇਣ ਦੇ ਨਾਲ ਤੁਹਾਡੀ ਜਿਹੜੀ ਸਥਿਤੀ ਆ ਉਹ ਖਰਾਬ ਨਹੀਂ ਹੁੰਦੀ, ਕਿਉਂਕਿ ਹੋ ਸਕਦਾ ਉਹ ਪੈਸਾ ਵਾਪਸ ਨਾ ਆਵੇ। ਤਾਂ ਪਹਿਲਾਂ ਹੀ ਸੋਚ ਸਮਝ ਕੇ ਇਸ ਤਰੀਕੇ ਦੇ ਨਾਲ ਦਿਓ ਵੀ ਉਹ ਪੈਸਾ ਦੇਣ ਦੇ ਨਾਲ ਤੁਹਾਨੂੰ ਕੋਈ ਫਰਕ ਵੀ ਨਹੀਂ ਪੈਂਦਾ ਅਤੇ ਤੁਹਾਡੀ ਸਥਿਤੀ ਸੈੱਟ ਬਣੀ ਰਹਿੰਦੀ ਆ ਅਤੇ ਤੁਸੀਂ ਉਸ ਚੀਜ਼ ਨੂੰ ਭੁੱਲ ਵੀ ਸਕਦੇ ਆ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਆ। ਧੰਨਵਾਦ।